ਮੈਂ ਜੀ ਪਹਿਲਾਂ ਤੇ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦੇਣਾ ਚਾਹੂੰਗਾ। ਪਹਿਲਾਂ ਨਾਲੋਂ ਵੱਧ ਐਤਕੀ ਸੰਗਤ ਦਾ ਹੰਗਾਰਾ ਵੇਖਣ ਨੂੰ ਮਿਲਿਆ ਇੱਥੇ। ਹਰ ਵਾਰ ਦੀ ਤਰ੍ਹਾਂ ਸਨੌਰ ਤੋਂ ਤੇ ਨੇੜੇ ਤੇੜੇ ਦੇ ਆਲੇ ਦੁਆਲੇ ਦੇ ਸਾਰਿਆਂ ਪਿੰਡਾਂ ਤੋਂ, ਕਸਬਿਆਂ ਤੋਂ ਲੋਕੀ ਇੱਥੇ ਗੁੱਗਾ ਮਾੜੀ ਤੇ ਮੱਥਾ ਟੇਕਣ ਆਉਂਦੇ ਨੇ, ਆਪਦੀਆਂ ਇੱਥੇ ਆ ਕੇ ਮਨੋਕਾਮਨਾਵਾਂ ਰੱਖਦੇ ਨੇ ਤੇ ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਇੱਥੇ ਸਾਡੇ ਸਾਰੇ ਏਰੀਏ ਦੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਜੁੜੀ ਏ। ਲੋਕੀ ਵੱਖ-ਵੱਖ ਇੱਥੇ ਦਾਨ ਵੀ ਕਰਦੇ ਨੇ। ਹਰੇਕ ਚੀਜ਼ ਇੱਥੋਂ ਮਨੋਕਾਮਨਾਵਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ। ਇਹ ਇੱਕ ਛੋਟਾ ਤਿਉਹਾਰ ਨਹੀਂ ਹੈ, ਇਹ ਸਨੌਰ ਲਈ ਬਹੁਤ ਜ਼ਿਆਦਾ ਵੱਡਾ ਤਿਉਹਾਰ ਆ ਤੇ ਇੱਥੇ ਬਹੁਤ ਹੀ ਜ਼ਿਆਦਾ ਲੋਕਾਂ ਦਾ ਹੁੰਗਾਰਾ ਮਿਲਦਾ ਹਰ ਸਾਲ।
ਐਮਐਲਏ ਸਾਹਿਬ, ਇੱਕ ਰਾਜਨੀਤਿਕ ਸਵਾਲ, ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਕਿੱਦਾਂ ਦੀ ਤਿਆਰੀ ਲੱਗ ਰਹੀ ਆਮ ਆਦਮੀ ਪਾਰਟੀ?
ਆਪਾਂ ਜੀ ਗੁਰੂ ਘਰੇ ਖੜੇ ਆ, ਮੈਂ ਇੱਥੇ ਰਾਜਨੀਤਿਕ ਸਵਾਲ ਦਾ ਤੇ ਚਲੋ ਕੀ ਜਵਾਬ ਦੇਣਾ, ਪਰ ਜਿਵੇਂ ਲੋਕੀ ਪਿਆਰ ਦੇਣਗੇ, ਜਿਵੇਂ ਪਹਿਲਾਂ ਪਿਆਰ ਦਿੱਤਾ, ਉਵੇਂ ਅਸੀਂ ਬਹੁਤ ਵਧੀਆ ਤਿਆਰੀ ਕਰਾਂਗੇ ਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਆਪਾਂ ਕਿਸੇ ਤੋਂ ਗੁੰਮਰਾਹ ਨਾ ਹੋਈਏ, ਆਪਾਂ ਆਪਣਾ ਭਾਈਚਾਰਾ ਕਾਇਮ ਰੱਖੀਏ। ਬੜਾ ਔਖਾ ਆਪਾਂ ਭਾਈਚਾਰਾ ਬਣਾਇਆ, ਆਪਾਂ ਕਿਸੇ ਦੀਆਂ ਗੱਲਾਂ 'ਚ ਆ ਕੇ, ਬਾਹਰਲਿਆਂ ਦੀਆਂ ਗੱਲਾਂ 'ਚ ਆ ਕੇ ਆਪਾਂ ਆਪਦਾ ਭਾਈਚਾਰਾ ਨਾ ਤੋੜੀਏ। ਬਸ ਇੰਨਾ ਹੀ ਸੁਨੇਹਾ ਮੇਰੇ ਵੱਲੋਂ ਜੀ।
ਅ, ਸਭ ਤੋਂ ਪਹਿਲਾਂ ਤਾਂ ਜੀ ਮੈਂ ਅੱਜ ਸਾਰਿਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਵਧਾਈਆਂ ਦਿੰਦਾ, ਸਨੌਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ, ਜਿੱਥੇ ਜਿੱਥੇ ਵੀ ਕ੍ਰਿਸ਼ਨ ਭਗਵਾਨ ਨੂੰ ਮੰਨਣ ਵਾਲੇ ਅ, ਲੋਕ ਹੈਗੇ ਆ, ਉਹਨਾਂ ਸਾਰਿਆਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਉਸ ਦੇ ਨਾਲ ਨਾਲ ਹੀ ਕੱਲ੍ਹ ਨੂੰ ਸਾਡੇ ਇੱਥੇ ਗੁੱਗਾ ਮਾੜੀ ਦਾ ਮੇਲਾ ਲੱਗਦਾ ਜੀ, ਔਰ ਅੱਜ ਗੁੱਗਾ ਮਾੜੀ ਮੰਦਿਰ ਕਮੇਟੀ ਨੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਹੋਇਆ, ਰਾਤ ਨੂੰ ਚੌਂਕੀ ਲੱਗਣੀ ਹੈ ਜੀ। ਕੱਲ੍ਹ ਮੇਲਾ ਬਹੁਤ ਪਰ ਬੜਾ ਮੇਲਾ ਲੱਗਦਾ। ਸੋ ਮੈਂ ਜਿਹੜੀ ਅ, ਸਾਡੇ ਗੁੱਗਾ ਮਾੜੀ ਮੰਦਿਰ ਕਮੇਟੀ ਹੈਗੀ ਆ, ਉਹ ਜਿੰਨੀ ਵੀ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਪ੍ਰਧਾਨ ਸਾਹਿਬ ਨੇ, ਉਹ ਵਧਾਈ ਦੇ ਪਾਤਰ ਨੇ। ਬਹੁਤ ਹੀ ਖੂਬਸੂਰਤ ਜਿਹੜਾ ਬਾਬੇ ਦਾ ਮੰਦਿਰ ਜਿਹੜਾ ਸਥਾਨ ਹੈ ਉਹ ਬਣਾਇਆ, ਔਰ ਅੱਗੇ ਵੀ ਇਹਦਾ ਵਿਸਥਾਰ ਵੀ ਕਰ ਰਹੇ ਆ। ਸੋ ਮੈਂ ਸਾਰਿਆਂ ਨੂੰ ਅੱਜ ਸਨੌਰ ਪ੍ਰ- ਦਾ ਪ੍ਰਧਾਨ ਹੋਣ ਦੇ ਨਾਤੇ ਸਾਰਿਆਂ ਨੂੰ ਗੁੱਗਾ ਮਾੜੀ ਦੇ ਮੇਲੇ ਦੀਆਂ ਔਰ ਜਨਮ ਅਸ਼ਟਮੀ ਦੀਆਂ ਵਧਾਈਆਂ ਦਿੰਦਾ ਜੀ।
ਪ੍ਰਧਾਨ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸਨੌਰ ਦੀ ਡਿਵੈਲਪਮੈਂਟ ਲਈ ਤੁਸੀਂ ਕੀ ਰੋਡ ਮੈਪ ਤਿਆਰ ਕੀਤਾ ਵਾ ਤੁਹਾਡੇ ਵੱਲੋਂ?
ਅ, ਇਹ ਆਪਾਂ ਜੇ ਡਿਵੈਲਪਮੈਂਟ ਦਾ ਅ, ਮੁੱਦਾ ਜੇ ਆਪਾਂ ਨਾਲ ਇਸ ਤੋਂ ਵਧੀਆ ਕਰ ਲਈਏ, ਅੱਜ ਵਧਾਈਆਂ ਦਾ ਦੇਣਾ। ਤੁਸੀਂ ਕੱਲ੍ਹ ਮੇਰੇ ਕੋਲ ਆ ਜਾਓ, ਪਰਸੋਂ ਆ ਜਾਓ, ਆਪਾਂ ਬੈਠ ਕੇ ਇੱਕ ਬਹੁਤ ਵੱਡੀ ਲਿਸਟ ਆ ਸਾਡੇ ਕੋਲ ਜਿਹੜੀ ਡਿਵੈਲਪਮੈਂਟ ਦੀ ਹੋਣ ਜਾ ਰਹੀ ਆ, ਕਿਉਂਕਿ ਮੇਨ ਮੇਨ ਸੜਕ ਦਾ ਜਿਹੜਾ ਹੈਗਾ ਕੱਲ੍ਹ ਹੀ ਨੀਂਹ ਪੱਥਰ ਰੱਖਿਆ ਗਿਆ।
ਚਲੋ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਲੋਕਾਂ ਨੂੰ ਦੱਸ ਦਿਓ ਥੋੜ੍ਹਾ।
ਸਨੌਰ ਤੋਂ ਚੌਰਾ ਵਾਲੀ ਰੋਡ ਦਾ ਜਿਹੜਾ ਹੈਗਾ ਹੁਣ ਬਹੁਤ ਜਲਦੀ ਅ, ਉਹ ਵੀ ਨਵੀਂ ਬਣਨ ਜਾ ਰਹੀ ਆ, ਢਿੱਲੋਂ ਪੈਲਸ ਰੋਡ ਵੀ ਜਾ ਰਹੀ ਆ, ਔਰ ਬਹੁਤ ਜਲਦੀ ਅ, ਮੇਰਾ ਖਿਆਲ ਆ ਵੀ ਸ਼ਾਇਦ ਇਹ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਸਨੌਰ ਲਈ ਅਸੀਂ ਸੀਵਰੇਜ ਦੀ ਸੁਵਿਧਾ ਵੀ ਜਿਹੜੀ ਹੈਗੀ ਆ ਉਹ ਮੁਹੱਈਆ ਕਰਾਵਾਂਗੇ। ਔਰ ਸਾਡੇ ਬਹੁਤ ਅ, ਮਤਲਬ ਸਾਡੀ ਜਿਹੜੀ ਟੀਮ ਹੈਗੀ ਆ, ਨੌਜਵਾਨ ਟੀਮ, ਸਾਡੇ ਮੇਰੇ ਐਮਸੀ ਸਾਹਿਬਾਨ ਨੇ, ਸਾਰਿਆਂ ਦਾ ਇੱਕੋ ਇੱਕ ਏਜੰਡਾ ਕਿ ਜਿਹੜਾ ਸੱਤਰ ਸਾਲਾਂ ਦੇ ਪਿਛਲੇ ਪਝੱਤਰ ਸਾਲਾਂ 'ਚ ਕੰਮ ਸਨੌਰ ਦਾ ਨਹੀਂ ਹੋਇਆ, ਉਹ ਅਸੀਂ ਆਪਣੀ ਟਰਮ 'ਚ ਪੂਰਾ ਕਰੀਏ। ਧੰਨਵਾਦ ਜੀ।
ਮੇਰਾ ਨਾਮ ਦੀਪਾਂਸ਼ੂ ਕੰਬੋਜ ਜੀ, ਤੇ ਮੈਂ ਇੱਥੇ ਮੈਂਬਰ ਹਾਂ ਕਮੇਟੀ ਦਾ, ਤੇ ਬਾਬੇ ਦਰਬਾਰ ਬਹੁਤ ਦੂਰੋਂ ਦੂਰੋਂ ਸੇਵਾ ਸੇਵਾਦਾਰ ਸੇਵਾ ਕਰਨ ਆਉਂਦੇ ਨੇ ਤੇ ਸੰਗਤ ਮੱਥਾ ਟੇਕਣ ਆਉਂਦੀ ਹੈ। ਬਹੁਤ ਹੀ ਧੂਮ ਧਾਮ ਨਾਲ ਹਰ ਸਾਲ ਮੇਲਾ ਲਗਾਇਆ ਜਾਂਦਾ ਤੇ ਬਹੁਤ ਵਧੀਆ ਉਪਰਾਲਾ ਇਹ। ਲੋਕ ਬਹੁਤ ਦੂਰੋਂ ਦੂਰੋਂ ਆ ਕੇ ਮੱਥਾ ਟੇਕਦੇ ਨੇ। ਤੁਸੀਂ ਦੇਖਿਆ ਕਿ ਬਹੁਤ ਡਿਵੈਲਪਮੈਂਟ ਹੋਈ ਹੈ, ਸਾਫ਼ ਸਫਾਈ ਦਾ ਕਮੇਟੀ ਵੱਲੋਂ ਧਿਆਨ ਰੱਖਿਆ ਜਾਂਦਾ ਹੈ ਤੇ ਆਹ ਸ਼ੈੱਡ ਹੁਣ ਪਿਛਲੇ ਦਿਨੀ ਸ਼ੈੱਡ ਲਵਾਇਆ ਗਿਆ ਤੇ ਲੋਕਾਂ ਦੇ ਦਾਨ ਨਾਲ ਹੀ ਇਹ ਸਭ ਸੰਭਵ ਹੋ ਰਿਹਾ। ਤੇ ਮੈਂ ਅਪੀਲ ਕਰਾਂਗਾ ਸਨੌਰ ਹਲਕੇ ਦੇ ਲੋਕਾਂ ਨੂੰ ਕਿ ਵੱਧ ਚੜ੍ਹ ਕੇ, ਜਿਵੇਂ ਕਿ ਬਹੁਤ ਦਾਨ ਦਿੰਦੇ ਨੇ ਲੋਕ, ਤਾਂ ਉਹਨਾਂ ਦੇ ਦਾਨ ਨਾਲ ਹੀ ਇਹ ਸਭ ਸੰਭਵ ਹੋ ਰਿਹਾ। ਤਾਂ ਮੇਰੀ ਅਪੀਲ ਹੈ, ਆਓ ਮੱਥਾ ਟੇਕੋ ਤੇ ਜੋ ਜਿਸਦਾ ਹੈਗਾ ਦਸ, ਵੀਹ, ਪੰਜਾਹ ਜੋ ਵੀ ਹੈਗਾ ਦਾਨ 'ਚ ਪਾਇਆ ਜਾਵੇ ਤਾਂ ਹੋਰ ਹੋਰ ਡਿਵੈਲਪਮੈਂਟ ਹੋਵੇ।
ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਲੋਕ ਹਰ ਸਾਲ ਮੱਥਾ ਟੇਕਣ ਆਉਂਦੇ ਆ, ਪਰ ਹੁਣ ਲੋਕਾਂ 'ਚ ਹੈ ਕਿ ਹਾਂ ਪਹਿਲਾਂ ਨਾਲੋਂ ਬਹੁਤ ਫਰਕ ਹੈ। ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਕਮੇਟੀ ਵੱਲੋਂ ਬਹੁਤ ਜ਼ਿਆਦਾ, ਤੇ ਬਾਹਰ ਜਿੰਨੀਆਂ ਵੀ ਸਟਾਲਾਂ ਲੱਗੀਆਂ ਹੋਈਆਂ ਸਾਰਿਆਂ ਨੂੰ ਅਪ- ਕਮੇਟੀ ਵੱਲੋਂ ਅਪੀਲ ਕੀਤੀ ਹੈ ਕਿ ਸਾਫ਼ ਸਫਾਈ ਦਾ ਸਾਰੇ ਧਿਆਨ ਰੱਖਣ।
ਸਨੌਰ ਦੀ ਡਿਵੈਲਪਮੈਂਟ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਸਨੌਰ
ਸਨੌਰ ਦੀ ਡਿਵੈਲਪਮੈਂਟ ਇਦਾਂ ਹੈ ਕਿ ਜੀ ਹੁਣ ਸਰਕਾਰ ਨੇ ਕਰਿਆ ਕਿ ਹੁਣ ਸਾਰੇ ਰੋਡ ਨਵੇਂ ਬਣਨ ਪਾਸ ਹੋਏ ਨੇ, ਕਈ ਰੋਡ ਸਨੌਰ ਮੇਨ ਰੋਡ ਪਾਸ ਹੋਇਆ ਤੇ ਆਉਣ ਵਾਲੇ ਟਾਈਮ 'ਚ ਗਲੀਆਂ, ਸੀਵਰੇਜ ਸਭ ਦਾ ਹੋਊਗਾ ਜੀ।
ਇੱਧਰ ਲੈ ਕੈਮਰਾ। ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਬਸ ਇਹ ਹੈ ਕਿ ਹਾਂ ਕੰਮਾਂ ਨੂੰ ਵੋਟ ਪਾਇਓ ਅਗਲੀ ਵਾਰ।
ਇੱਧਰ ਲੈ।